ਲੋ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਚੱਲਦੇ ਆ ਵੀਰੋ ਕੰਮ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਭਾਈ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਲੋ ਜੀ, ਚੱਲਦੇ ਆ ਕੰਮ, ਪਹੁੰਚੇ ਵੇ ਆ ਬਾਈ ਆਪਣੇ ਖੇਤਾਂ ਦੇ ਵਿੱਚ ਵੀ ਸਾਰਾ ਹੀ ਪਰਿਵਾਰ ਵੀ ਅੱਜ ਬਣਨਾ ਪੰਜਾਬੀਆਂ ਦੀ ਮਨਪਸੰਦ ਕਹਿੰਦੇ ਖਾਣਾ ਸਾਗ, ਨਾਲ ਮੱਕੀ ਦੀ ਰੋਟੀ ਪੱਕੂਗੀ ਭਾਈ ਸ਼ਾਮ ਨੂੰ ਉਹ ਸਾਗ ਤੋਂ ਬਾਅਦ। ਸੋ ਆਪਣੇ ਖੇਤ ਦਾ ਨਜ਼ਾਰਾ ਵੀਰੋ ਆਪਣੇ ਦਾ ਵੀ ਆਪਣੇ ਖੇਤਾਂ 'ਚ ਘੁੰਮੋ ਆਓ। ਤੇ ਬਾਈ ਸਾਡਾ ਏਰੀਆ ਜਿਹੜਾ ਬਾਈ ਇਹ ਆ ਪੁਆਧ, ਪੁਆਧ ਵਾਲੇ ਵੱਜਦੇ ਅਸੀਂ। ਸਾਨੂੰ ਤਾਂ ਭਾਈ ਹਰਮੰਦਰ ਸਾਹਿਬ ਦੇ ਜਥੇਦਾਰ ਨੇ ਵੀ ਕਿਹਾ ਵੀ ਆਪਣੀਆਂ ਭਾਈ ਜ਼ਮੀਨਾਂ ਸਾਂਭ ਕੇ ਰੱਖੋ। ਸੋ ਚਲੋ ਸਾਂਭੀਆਂ ਵੀ ਆ ਬਾਈ ਪੁਰਖਾਂ ਦੀਆਂ ਜ਼ਮੀਨਾਂ ਇਹ, ਇੱਕਣਾ ਹੀ ਮਹਾਰਾਜ ਜਿੱਕਣਾ ਸਾਡੇ ਕੋਲ ਆਈਆਂ, ਸਾਡੀ ਇਹੀ ਮਨ ਦੀ ਆ ਵੀ ਬਸ ਵੀ ਇੱਕਣਾ ਹੀ ਸਾਡੇ ਭਾਈ ਗਾਹਾਂ ਵਾਲੀਆਂ ਪੀੜ੍ਹੀਆਂ ਕੋਲ ਰਹਿ ਜਾਵੇ। ਵੀ ਆਪਣਾ ਕਰੋ, ਕਮਾਓ, ਖਾਓ, ਜ਼ਮੀਨ ਕੰਨੀ ਨਾ ਝਾਕੋ, ਕੋਸ਼ਿਸ਼ ਕਰੋ ਜਿਹਦੇ ਜਿਹਦੇ ਕੋਲ ਹੈਗੀ ਹੈ ਔਖਾ ਸੌਖਾ ਆਪਣਾ ਟਾਈਮ ਕੱਢੋ ਬਾਈ, ਵੀ ਆਪਣੀ ਜਿਹੜੀ ਪੁਰਖਿਆਂ ਦੀ ਜ਼ਮੀਨ ਉਹ ਇੱਕਣਾ ਹੀ ਛੱਡ ਕੇ ਜਾਓ, ਤਾਂ ਹੀ ਫਿਰ ਤੁਹਾਡਾ ਕਹਿੰਦਾ ਜਨਮ ਆ ਸਫਲ ਹੁੰਦਾ ਦੁਨੀਆ ਪਰ ਆਉਣ ਤੇ। ਜੇ ਅਸੀਂ ਉਹਨਾਂ ਦੀ ਬਣਾਈ ਵੇਚ ਕੇ ਚਲੇ ਗਏ ਫਿਰ ਤਾਂ ਕੰਮ ਖਤਮ ਹੈ। ਸੋ ਔਖਾ ਸੌਖਾ ਟਾਈਮ ਕੱਢੋ। ਬਾਕੀ ਚਲੋ ਪਰਿਵਾਰ ਆਇਆ ਵਾ, ਬਾਕੀ ਤੁਹਾਨੂੰ ਭਾਈ ਸਾਰਿਆਂ ਨਾਲ ਹੀ ਮਿਲਾਉਂਦਾ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਬਾਈ ਪਹੁੰਚ ਗਏ ਆਪਾਂ ਆਪਣੇ ਖੇਤ ਦੇ ਵਿੱਚ ਤੇ ਇੱਧਰ ਮਿਲੋ ਬਾਈ। ਹਾਂ ਬਾਈ,
ਮੇਰੇ ਵੱਲੋਂ ਸਾਰਿਆਂ ਨੂੰ ਹੀ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਉਹ ਬੰਦਾ ਕਿਹਨੂੰ ਉਡੀਕਦਾ ਤਾਂ ਖੜਾ?
ਇਹ ਆਰਾਮ ਨਾਲ ਆਉਂਦਾ ਤਾ ਜੀ।
ਓਏ ਓਏ ਇੱਧਰ ਸਤਿ ਸ੍ਰੀ ਅਕਾਲ ਬੁਲਾ ਮੜੀ ਜੀ, ਖੜ ਬਾਈ।
ਆਰਾਮ ਨਾਲ ਪੁੱਤ, ਆਰਾਮ ਨਾਲ, ਗਿੱਲਾ ਹੋਇਆ ਵਾ ਇਹ।
ਲੋ ਬਾਈ ਬੰਦਾ ਨਾ ਇਹ ਬਲੂੰਗੜਾ ਮਾਂ ਦੇ ਨਾਲੇ ਲੱਗੇ ਰਹੂਗਾ ਪੱਕਾ।
ਸਤਿ ਸ਼੍ਰੀ ਅਕਾਲ ਜੀ।
ਲਿਆਂਦਾ ਜੀ, ਖਰਾਬਾ ਕਰਦਾ ਏ, ਨਾ ਬਾਹਰ ਟਿਕਦਾ ਏ ਨਾ ਘਰ ਟਿਕਦਾ ਏ, ਸਾਈਕਲ ਹੀ ਬਹੁਤ ਤੇਜ਼ ਚਲਾਉਂਦਾ ਏ।
ਹਾਂ ਹਾਂ
ਵੀ ਇੱਕ ਵਾਰ ਦੇਖ ਕੇ ਤਾਂ ਐ ਮਨ ਬਹਿ ਜਾਂਦਾ ਏ।
ਹਾਂ ਓਏ ਨਹੀਂ, ਖੜਾ ਹੋ ਜਾ, ਖੜ ਜਾ।
ਆਪੇ ਬੈਠ ਗਿਆ।
ਨਹੀਂ ਨਹੀਂ, ਉਹ ਪੈਰ ਤਿਲਕ ਗਿਆ, ਕੋਈ ਗੱਲ ਨਹੀਂ।
ਠੀਕ ਹੈ, ਉਹ ਛੱਡ ਤਾਂ ਨਹੀਂ ਵੱਜੀ।
ਹਾਂ ਕੱਚੇ ਚ ਵੱਜੀ ਸਾਟੀ ਦੇ ਨਾ। ਤੂੰ ਕਿਆ ਕਰਨਾ ਮਾਨ ਹੈਂ? ਹੋ
ਮੈਂ ਬਸ ਸਾਗ ਤੋੜ ਕੇ ਆਇਆ।
ਸਾਗ
ਕੱਲ ਮੈਂ ਕਹਿੰਦਾ ਸਾਗ ਤੜਾਉਣ ਗਿਆ ਤਾਂ ਅੱਜ ਕਹਿੰਦਾ ਮੰਮਾ ਦੀ ਹੈਲਪ ਕਰਾਉਣੀ ਅੱਜ ਮੈਂ।
ਹਾਂ ਅੱਛਾ, ਕੱਲ ਮਹਿਕ ਨਾਲ ਸਾਗ ਤੜਾਉਣਾ ਹੈ ਤਾਂ ਚੱਲ ਫਿਰ ਚੱਲ ਮੂਹਰੇ, ਦੇਖਾਂ ਤੈਨੂੰ ਕਿੱਥੇ ਸਾਗ ਤੜਾਉਣਾ ਹੈ ਤਾਂ।
ਛੁੱਟੀਆਂ ਹੋਈਆਂ ਵੀ ਜੀ ਬੱਚਿਆਂ ਨੂੰ, ਹੋਈਆਂ ਤਾਂ ਵੀ ਤਾਂ ਐ ਚਲੋ ਠੰਡ ਤੇ ਬਚ ਜੂਗੇ, ਘਰ ਬੈਠੂਗੇ।
ਹੂੰ ਹੂੰ
ਪਰ ਘਰ ਕਿੱਥੇ ਟਿਕਦੇ ਆ ਬੱਚੇ, ਟਿਕਾਉਣੇ ਬਹੁਤ ਔਖੇ ਆ।
ਤੂੰ ਵੀ ਨੀ ਟੇਕਦੀ ਮਾਸੀ ਖੇਤ ਨੂੰ ਆਈ ਅੱਜ।
ਮਸਾਂ ਮਸਾਂ ਸਕੂਲ ਖੁੱਲਣੇ ਆ ਜੀ ਬੱਚਿਆਂ ਦੇ।
ਹੂੰ ਹੂੰ
ਜਸ਼ਨ ਗਈ ਵੀ ਉਹਦੇ ਕਰਕੇ ਥੋੜਾ ਜਿਹਾ ਔਖਾ ਹੋਇਆ ਵਾ, ਨਹੀਂ ਜਸ਼ਨ ਸਾਂਭ ਰੱਖਦੀ ਇਹਨੂੰ ਵੀ ਆਪਸ ਵਿੱਚ ਖੇਡੀ ਜਾਂਦੇ ਦੋਵੇਂ ਭੈਣ ਭਰਾ।
ਲੋ ਭਾਈ ਪਹੁੰਚ ਗਏ,
ਹੁਣ ਇਕੱਲੇ ਕਰਕੇ ਥੋੜੀ ਜ਼ਿਆਦਾ ਚੌੜ ਕਰਦਾ ਇਹ।
ਰੋਕਤੀ ਵੀਡੀਓ ਬਸ ਹੁਣ ਇੱਥੇ ਤੇ ਤੋੜ ਲਈ ਵੀ ਸਾਗ ਤੋੜਨਾ ਹੈ, ਫਿਰ ਮੈਂ ਪੁੱਛਣਾ ਕਿੰਨੇ ਦਿਨ ਬਾਅਦ, ਪੰਦਰਾਂ ਵੀਹ ਦਿਨ। ਲੋ ਭਾਈ ਚੱਲਦਾ ਕੰਮ ਠੀਕ ਨੀ।
ਹਾਂ ਠੀਕ ਆ ਫਸਲ
ਹੁਣ ਤਾਂ ਕਈ ਦਿਨ ਦੀ ਉਹ ਫਿਰ ਨਹੀਂ ਇੱਧਰ ਦੀ ਗਈ ਸੀ।
ਇਹ ਵੀ ਹੈ। ਆ ਦੇਖ ਬਾਈ ਇੱਧਰ ਆ ਵੀ ਸਾਗ ਤਿਆਰ ਬਰ ਤਿਆਰ ਹੈ, ਠੀਕ ਨੀ। ਸਾਗ ਵੀ ਮੈਂ ਕਹਿੰਦਾ ਪੰਦਰਾਂ ਵੀਹ ਦਿਨ ਬਾਅਦ ਬਣਾਉਣਾ ਆਪਾਂ ਨੇ ਹੁਣ, ਹਨਾ।
ਹਾਂਜੀ।
ਹਾਂ ਹਾਂ ਤਾਂ ਉਰੇ ਸਲਿੱਪ ਮਾਰੀ ਹੈ। ਲੋ ਭਾਈ ਸਾਡੇ ਪਾਪਾ ਜੀ ਵੀ ਸਾਨੂੰ ਦੇਖ ਕੇ ਲੱਗ ਗਏ ਬਾਈ ਕਿ ਮੂਲੀਆਂ ਪੱਟ ਨਹੀਂ ਮੇਥੀ ਤੋੜਦੇ। ਹੋ ਜੀ ਲਾਗ ਨੂੰ ਡੈਡੀ ਨੇ ਲੰਘਣਾ। ਆਜੋ ਜੀ ਆਜੋ ਆਜੋ।
ਬੇਟਾ ਸਤਿ ਸ਼੍ਰੀ ਅਕਾਲ।
ਲੋ ਬਾਈ। ਹਾਂ ਬਾਈ ਆੜੀ ਕਿੱਥੇ ਤੇ ਤੋੜਿਆ ਤਾਂ ਕੱਲ ਸਾਗ?
ਉੱਥੇ ਤੇ।
ਉੱਥੇ ਤੇ। ਚੱਲ ਫਿਰ ਆਪਾਂ ਨੇ ਉੱਥੇ ਤੇ ਗੰਦਲਾਂ ਤੋੜਨੀਆਂ ਹਰਜੀਤ ਕੁਸਕਾ।
ਸਤਿ ਸ਼੍ਰੀ ਅਕਾਲ।
ਹੈਂ ਲੋ ਬਾਈ, ਲੋ ਭਾਈ ਪਾਪਾ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ ਤੁਸੀਂ ਸਾਨੂੰ ਆਉਂਦੇ ਨੂੰ ਦੇਖ ਲਿਆ।
ਹਾਂ,
ਪਾਲਕ ਅਸੀਂ ਤੋੜ ਲੈਂਦੇ ਆ।
ਹੋਣੇ ਵਾਲੀ ਹੈ।
ਹੈਂ ਧੋਣੇ ਹੋਣਾ ਸਾਰਾ ਕੁਛ।
ਇਹਨੂੰ ਪਾਲਕ ਜ਼ਿਆਦਾ ਧੋ ਲਿਆਇਆ ਕਰਦਾ,
ਆਹੋ ਪਾਲਕ ਜ਼ਿਆਦਾ ਧੋਣੀ ਸੁਆਹ। ਹਾਂ ਕਰਦ ਲਿਆਂਦੀ ਵੀ ਹੈ।
ਇਹਨੂੰ ਬਸ ਬਰਾਬਰ ਕਰਦੇ ਵੱਢ ਕੇ।
ਅੱਛਾ ਠੀਕ ਆ। ਕੋਈ ਧਰਤੀ ਤੇ ਉਹਦੇ ਚ ਤਾਂ ਪੱਤੇ ਨਿਕਲੇ ਆਏ ਖਾਸੇ। ਬਰਾਬਰ ਬਰਾਬਰ ਕਿਆ ਕਰਨੀ ਹੈ?
ਜਿਹੜੀ ਆਹ ਦੇਖ ਇੱਧਰ ਜਿਹੜੀ ਆਹ ਜਿਹੀ ਪਈ ਹੈ, ਇਹਨੂੰ ਬਰਾਬਰ ਕਰਦੇ ਵੱਢ ਕੇ, ਇੱਧਰ ਪੈਰਾਂ ਨਾਲ ਦੱਬਦੀਆਂ ਥੱਲੇ।
ਹਾਂ ਹਾਂ ਹੂੰ ਕਰ ਦਿੰਦੇ ਆ। ਲਓ ਭਾਈ ਸਾਗ ਬਾਈ ਹੋਰ ਵੀ ਲੈਣ ਆ ਗਏ ਸੀ। ਪਾਪਾ ਜੀ ਕਹਿੰਦੇ ਵੀ ਤੁਸੀਂ ਵਰਦੋ ਪਾਲਕ ਤੇ ਅਸੀਂ ਪਾਲਕ ਕੰਨੀ ਤੇ ਆ ਗਏ ਇੱਧਰ। ਹਾਂ ਬਾਈ ਕਿਆ ਕਿਆ ਹੈ? ਆ ਦੇਖੋ ਬਾਈ ਸਾਡੇ ਸਾਗ 'ਚ ਕਿਆ ਕਿਆ ਆਈਟਮ ਪੈਣੀ ਆ।
ਸੋਏ
ਸੋਏ, ਧਨੀਆ, ਆਹ ਤੋੜ ਲਿਆ ਸਾਗ ਤੇ ਆਹ ਬਾਈ ਪਾਲਕ, ਮੇਥੀ, ਮੇਥੇ ਵਿੱਚ ਪਏ ਆ।
ਸੋਏ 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 ਦਾ ਬੂਟਾ।
ਹਾਂ ਬਈ ਮਾਂ ਪੁੱਤ ਦਾ ਦੋਹਾਂ ਦਾ ਦਮ ਟੁੱਟ ਗਿਆ। ਕਰਿਆ ਕੰਮ ਤੁਸੀਂ ਢੇਲੇ ਦਾ ਨਹੀਂ।
ਮਿਹਨਤ ਤਾਂ ਲੱਗਦੀ ਹੋਈ ਕੰਮ ਜਿੰਨਾ ਮਰਜ਼ੀ ਹੋਵੇ। ਆਹ ਪਾਲਕ ਥੋੜੀ ਲੱਗ ਪਾਈ ਹੈ ਜੀ, ਫਿਰ ਸੁਆਹ ਘੇਰੀ ਹੋਈ ਤੀ ਇਹਦੇ ਕਰਕੇ ਵੀ ਰੇਹ ਸਪਰੇ ਬਹੁਤੀ ਕਰੀ ਨਹੀਂ ਤੀ ਇਹਦੇ ਪਰ, ਜਿਸ ਤਰ੍ਹਾਂ ਕਹਿ ਦਿੰਦੇ ਆ ਵੀ।
ਹੂੰ ਜਿਹਦੀ ਕਿਸਮਤ ਚ ਦੇਖ ਲੈ, ਜਿਹਨੇ ਨਾਲ ਆਉਣਾ ਜਦੇ ਕਹਿਤਾ।
ਹਾਂਜੀ, ਚਲੋ ਮੈਂ ਤਾਂ ਸੋਚਦੀ ਹੋਤੀ, ਮੈਂ ਤਾਂ ਹੁਣ ਕਾਫੀ ਦਿਨਾਂ ਬਾਅਦ ਵੱਜਿਆ ਖੇਤਾਂ ਨੂੰ ਗੇੜਾ, ਵੀ ਜਿਸ ਤਰ੍ਹਾਂ ਆਪਣੇ ਗੁਰਦੁਆਰਾ ਸਾਹਿਬ ਵਿੱਚ ਪ੍ਰੋਗਰਾਮ ਚੱਲ ਰਹੇ ਤੇ ਵੀ ਤੁਸੀਂ ਧਨੀਆ ਪਾਲਕ ਦੇਣਾ ਤਾਂ ਸਬਜ਼ੀ 'ਚ ਪੈ ਜਾਂਦਾ, ਚਲੋ ਲੰਗਰ 'ਚ ਸੇਵਾ ਹੋ ਜਾਂਦੀ।
ਹੂੰ ਮੇਰਾ ਤਾਂ ਆਪ ਨਹੀਂ ਗੇੜਾ ਵੱਜਿਆ ਕੱਲ ਦਾ, ਤਾਂ ਹੀ ਕਿਸੇ ਨੇ ਤੋੜਿਆ ਵਾ ਖਾਸਾ।
ਹਾਂਜੀ, ਮੈਂ ਤੁਹਾਨੂੰ ਕਾਫੀ ਦਿਨਾਂ ਬਾਅਦ ਆਈ ਸੀ ਇੱਧਰ ਨੂੰ, ਨਹੀਂ ਮੈਂ ਤਾਂ ਤੁਹਾਨੂੰ ਕਹਿ ਦੇਣਾ ਤਾਂ ਵੀ ਜੇ ਬਹੁਤ ਫੁੱਟਿਆ ਵਾ ਇਹ, ਚਲੋ ਜਿੰਨਾ ਤੋੜੂੰਗੇ ਕਹਿ ਦੇਣੇ, ਫਿਰ ਇਹੀ ਚੀਜ਼ ਤਾਂ ਉਨੀ ਜ਼ਿਆਦਾ ਬਰਕਤ ਪਾਉਂਦਾ ਵਾਹਿਗੁਰੂ।
ਲਓ ਭਾਈ ਦਿਲ ਸਾਡੇ ਦਲੇਰ ਆ ਬੰਦਿਆਂ ਦੇ,
ਚਲੋ ਉਹ ਵੀ ਸਾਗ ਲੈਣ ਆਏ ਹੋਏ ਤੇ ਫਿਰ ਪਾਪਾ ਜੀ ਨੇ ਉਹਨਾਂ ਨੂੰ ਵੀ ਦਿੱਤਾ ਫਿਰ ਪਾਲਕ ਧਨੀਆ ਤੋੜ ਕੇ ਵੱਢ ਕੇ।
ਹੈ ਬਹੁਤ ਆ ਕਰੇ ਕਿਆ, ਠੀਕ ਨੀ।
ਹਾਂਜੀ,
ਆ ਲਓ ਭਾਈ ਪਾਲਕ ਦੇਖੋ ਕਿੰਨੀ ਮੋਟੀ ਮੋਟੀ ਹੋਈ ਵੀ ਹੈ, ਬੀਜੀ ਵੀ ਖਾਂਦੇ ਹੈ ਨਹੀਂ।
ਪਾਲਕ ਬਹੁਤ ਹੋਈ।
ਹਾਂ ਵੀ ਮੁੰਡੇ ਥੱਕ ਗਿਆ, ਚੱਲ ਫਿਰ ਤੋੜ ਉਧਰ ਸਰਦਾਰਨੀ ਆਪਣਾ ਤੋਂ ਹੁਣ। ਉਹ ਇੱਧਰ ਨੂੰ ਆ ਜਾ, ਤੈਨੂੰ ਮੈਂ ਸਹੀ ਰਸਤੇ ਲੈ ਕੇ ਜਾਂਦਾ ਏ ਐਨ।
ਲਓ ਬਾਈ, ਸਾਗ ਕਹਿੰਦੇ ਵੀ ਸੱਤ ਅੱਠ ਤਰ੍ਹਾਂ ਦਾ ਮਿਕਸ। ਲੈ ਹੁਣ ਹਾਲਿਓ ਵੀ ਤੋੜ ਲਈ। ਕਿਆ ਕਹਿੰਦੀ ਸਰਦਾਰਨੀ ਏ? ਬਾ ਤੇਰੀ ਹਾਲਿਓ ਰਹਿ ਗਈ ਤੀ, ਪਹਿਲਾਂ ਹਾਲਿਓ ਤੋੜ। ਆ ਦੇਖ, ਸਾਗ ਨੂੰ ਬਾਅਦ ਚ ਹੱਥ ਪਾ, ਇੱਕ ਚੀਰਵੀਂ ਹਾਲਿਓ ਦੀ ਤੋੜ ਲੈ। ਜਿਹੜਾ ਖਾਊ ਸਾਗ ਉਹ ਕਹੂਗਾ ਵੀ ਬਾਕੀ ਬਣਿਆ ਬਾਈ। ਲੋ ਭਾਈ ਬਾਈ ਇਹ ਪਹੁੰਚ ਗਏ ਅਸੀਂ ਨੇਤਰ ਬਾਈ ਰਾਂ ਦੇ, ਠੀਕ ਨੀ। ਕਾਫੀ ਆਈਟਮਾਂ ਪੈ ਗਈਆਂ। ਅੰਮੂ ਬਾਬਾ ਕਿਆ ਕਹਿੰਦਾ ਤਾ? ਹਾਂ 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 ਦੇਖ ਪੋਲੀ ਪਈ ਹੈ ਨਾ ਤੋੜਨ ਨੂੰ।
ਵਧੀਆ ਸੋਇਆ।
ਹਾਂਜੀ, ਨਰਮ ਪਈ ਜਾਵਾਂ ਵਿੱਚ ਹੀ ਹੁੰਦਾ।
ਨਾ ਇੰਨੀ ਉੱਚੀ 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 ਤੋੜ, ਉੱਚੀ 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 ਜਿੱਥੇ ਪੋਲੀ ਹੈ। ਆਹ ਦਿਖਾ ਕਿੰਨੀ ਲੱਗੀ ਵੀ ਇੱਧਰ। ਲੋ ਭਾਈ, ਚੱਲੀ ਜਾਂਦੇ ਆ ਕੰਮ ਬਾਈ। ਇਹ ਹੈ ਕਹਿੰਦੇ ਪੰਜਾਬ ਦੇ ਖੇਤਾਂ ਦੀ ਮੌਜ।
ਬਸ ਆਹੀ ਆ ਜੀ, ਦਸ ਪੰਦਰਾਂ ਦਿਨ ਸਾਗ ਦੇ।
ਆ ਜਾ ਫਿਰ। ਹੈਂ,
ਮੈਂ ਆਹੀ ਆ ਦਸ ਪੰਦਰਾਂ ਦਿਨ ਸਾਗ ਦੇ, ਫਿਰ ਤਾਂ ਵਾਢੀ ਪੈ ਜਾਂਦੀ ਹੈ।
ਗੱਲ ਪੱਕੀ ਹੈ। ਵਾਢੀ ਤਾਂ ਪਈ ਵੀ ਉਹ ਹੈ, ਵਾਢੀ ਦਾ ਕਿਆ ਹੈਂ।
ਜ਼ਿਆਦਾ ਪੈ ਜਾਂਦੀ ਹੈ, ਹਰਿਆਈ ਵੱਧ ਹੋ ਜਾਂਦੀ।
ਅੱਛਾ, ਆਇਆ ਇੱਧਰ ਨੂੰ ਆਇਆ, ਇੱਧਰ ਤਗੜੇ ਤਗੜੇ ਵਾਲੀ ਸਾਈਡ ਨੂੰ ਆ ਜਾ। ਕੱਚਾ ਕੱਚਾ ਜਿਹਾ ਹੀ ਹੈ ਇੱਧਰ ਵੀ। ਆ ਦੇਖ ਮੂਹਰੇ ਮੂਹਰੇ ਸਾਰਾ ਕੱਚਾ ਕੱਚਾ ਜਿਹਾ ਹੀ ਹੈ। ਹਾਂ ਵੀ ਤੂੰ ਵੀ ਤੋੜਦਾ ਕਿ ਖਾਣੇ ਜਾਣ ਦਾ ਕੌਲੀ ਬਰਸੀਨ ਤੋੜਦਾ? ਲੈ ਲੈੜੀ ਤੈਨੂੰ ਪੀਪਣੀ ਵਜਾ ਕੇ ਦਿਖਾਵਾਂ ਇਹਦੀ। ਦਹੀਂ ਦਹੀਂ ਇਹ ਇਹਦੀ ਬਾਈ ਬਣੀ ਨਹੀਂ ਯਾਰ ਮੇਥੇ ਗੱਲ ਹਲੇ। ਜੇ ਮੈਂ ਹੁਣ ਫੋਨ ਤੇ ਕੈਮਰੇ ਤੇ ਆਊਟ ਸਾਈਡ ਹੁੰਦਾ ਫਿਰ ਬਣ ਜਾਣੀ ਤੀ। ਲੋ ਭਾਈ, ਉਧਰ ਹੀ ਟੁੱਟ ਰਿਹਾ ਸਾਗ। ਚਲੋ ਬਾਕੀ ਭਾਈ ਚੱਲੀ ਜਾਂਦੇ ਕੰਮ ਮਹਾਰਾਜ ਦੀ ਕਿਰਪਾ ਦੇ ਨਾਲ, ਠੀਕ ਨੀ। ਆਹ ਦੇਖੋ ਬਾਈ ਕਣਕ ਦਾ ਹੁਣ ਤੁਹਾਨੂੰ ਮੈਂ ਦਿਖਾਉਂਦਾ ਤਜਰਬਾ। ਆਹ ਦੇਖੋ ਉਰੇ ਬਾਈ, ਇਹ ਕਣਕ ਪਰ ਮੋਮੀ ਜੀ ਸਪਰੇਅ ਨਹੀਂ ਕਰੀ ਵੀ ਨੇਤਰ ਬਾਈ ਰਾਂ ਦੀ ਕਣਕ। ਆ ਦੇਖੋ ਵਿੱਚ ਗੁੱਲੀ ਡੰਡਾ ਦਿਖਦਾ ਐਨ ਤੁਹਾਨੂੰ ਦਿਖਦਾ ਹੋਣਾ। ਦੇਖੋ ਕਣਕ ਤੇ ਲੱਗੇ ਕੱਖ, ਠੀਕ ਨੀ। ਆਹ ਲਓ ਇੱਧਰ ਨੂੰ ਕਣਕ ਬਾਈ ਗੁੱਲੀ ਡੰਡੇ ਨਾਲ ਭਰੀ ਪਈ ਹੈ। ਤੇ ਇੱਧਰ ਆਪਣੇ ਹੋਈ ਵੀ ਹੈ ਜਸਵੀਰ ਬਾਈ ਦੇ ਯਾਰ ਆਪਣੇ। ਦੇਖ ਦੇਖੋ ਮੋਮੀ ਜੀ ਦਿਖਾਓ ਫਿਰ ਕੋਈ ਡੱਕਾ ਖੜੀ ਹੈ ਨਾ ਕੱਲੀ ਕਣਕ ਕਣਕ ਐਨ। ਆਹ ਲਓ ਇੱਕ ਡੱਕਾ ਵੀ ਹੋਵੇ ਜੇ ਪੂਰੇ ਮੈਂ ਗਾਰੰਟੀ ਨਾਲ ਕਹਿੰਦਾ ਸਾਡੇ ਢਾਈ ਤਿੰਨ ਕਿੱਲਿਆਂ ਦਾ ਟਾਕਾ ਜਿਹਦੇ 'ਚ ਇੱਕ ਤਸਲਾ ਵੀ ਕੱਖ ਦਾ ਹੋਵੇ। ਤੇ ਬਾਕੀ ਆ ਦੇਖੋ ਬਾਈ ਜਾਮਣਾ ਖਾ ਖਾ ਕੇ ਪਾਣੀ ਨਾਲ ਰੁੜ ਰੁੜ ਕੇ ਜਿੱਥੇ ਆ ਕੇ ਦੇਖ ਉੱਥੇ ਹੋਈ ਜਾਂਦੀਆਂ। ਚਲੋ ਬਾਕੀ ਚੱਲਦੇ ਆ ਕੰਮ, ਮਹਾਰਾਜ ਬਾਈ ਖੁਸ਼ ਰੱਖੇ ਸਾਰਿਆਂ ਨੂੰ। ਉਹ ਖੜਾ ਨਾ ਦਈ ਤੋੜਿਆ ਤੜਾਇਆ ਹੈਂ।
ਕਰੂਗਾ ਹੀ ਕੁਛ ਤਾਂ ਹੁਣ, ਕੁਛ ਤਾਂ ਕਰੂਗਾ ਹੀ ਹੁਣ। ਹੱਥ ਫੜੇ ਖੜਾ, ਕਹਿੰਦਾ ਮੰਮਾ ਦੀ ਹੈਲਪ ਕਰਾਉਣੀ ਆ।
ਹਾਂ ਦਿਖਾਈ ਇੱਧਰ ਨੂੰ, ਇੱਧਰ ਨੂੰ ਦੇਖ ਮੇਰੇ ਕਹਿੰਦੇ ਦਿਖਾਈ ਨਾਲੇ ਇੱਧਰ ਨੂੰ, ਇੱਧਰ ਨੂੰ ਦਿਖਾ। ਹਾਂ ਐ ਮੂੰਹ ਵੀ ਦਿਖਾ ਮੜਾ ਜਾ।
ਹੂੰ
ਕੱਲ ਜਸਵੀਰ ਬਾਈ ਰਾਂ ਦੇ ਆਇਆ ਵਾ ਤਾਂ ਜਦ ਤੱਕ ਸਾਗ ਬਣਿਆ ਨਹੀਂ ਉਹਨਾਂ ਦਾ, ਇਹ ਨਹੀਂ ਘਰ ਪਹੁੰਚਿਆ ਹੈਗਾ।
ਹਾਂ ਹਾਂ
ਕਹਿੰਦਾ ਮੈਂ ਹੈਲਪ ਕਰਾਉਂਦਾ ਤਾਂ ਵੀਰ ਜੀ ਦੀ ਮੋਟਰ ਪਰ।
ਹਾਂ ਵੀਰ ਜੀ ਦੀ ਨਹੀਂ, ਅੱਛਾ ਮਹਿਕ ਦੀ।
ਮੈਂ ਕਿਹਾ ਵੀਰ ਜੀ ਦੀ, ਹਾਂਜੀ।
ਅੱਛਾ ਅੱਛਾ, ਠੀਕ ਹੈ ਠੀਕ ਹੈ। ਚੱਲ ਬਸ ਹੁਣ ਤਾਂ ਪਿੰਡ ਖਾਤਰ ਰਹਿਣਾ ਹੈ।
ਅੱਜ ਵੀ ਸਵੇਰੇ ਜਾਏ ਸਾਜਰੇ, ਅੱਜ ਉਹ ਰਿਸ਼ਤੇਦਾਰੀ 'ਚ ਗਏ ਵੇ। ਮੈਂ ਨੂੰ ਕਿਹਾ ਤਾਂ ਮੈਂ ਜਦ ਤੱਕ ਛੁੱਟੀਆਂ ਵੀ ਇਹਨੂੰ ਕੰਟਰੋਲ ਕਰਨਾ ਥੋੜਾ ਜਿਹਾ, ਜ਼ਿਆਦਾ ਓਵਰ ਹੋਇਆ ਵਾ ਕੰਮ ਇਹਦਾ।
ਹੂੰ
ਕਹਿੰਦਾ ਕੋਈ ਨਾ ਚਾਚੀ ਭੇਜ ਦੇ ਕਰੋ ਇੱਧਰ ਨੂੰ, ਜਾਂ ਜ਼ਿਆਦਾ ਸ਼ਰਾਰਤ ਕਰਦਾ।
ਹੂੰ।
ਫਿਰ ਉਹਦੇ ਨਾਲ ਜਾ ਕੇ ਪੰਗਾ ਪਾਉਂਦਾ, ਕਹਿੰਦਾ ਮੇਰੀ ਸੌਰਵ ਜੋਸ਼ੀ ਨਾਲ ਗੱਲ ਕਰਾਓ ਜਿਹੜਾ ਵਲੌਗਸ ਬਣਾਉਂਦਾ ਏ।
ਚੱਲ ਹੁਣ ਤਾਂ ਤਾਂ ਹਾਲੇ ਘੱਟ ਤੋੜੀ ਆ ਹਾਲੇ।
ਨੰਬਰ ਪਤਾ ਮੈਨੂੰ।
ਨੰਬਰ ਪਤਾ ਹੈ ਤੈਨੂੰ? ਐ ਲੈ ਭਾਈ ਇਹਨੂੰ ਨੰਬਰ ਪਤਾ ਸਰਬ ਜੋਸ਼ੀ ਦਾ। ਇਹ ਗੇਮਾਂ ਖੇਲਦਾ ਬਹੁਤ ਤਗੜੀਆਂ ਤਗੜੀਆਂ।
ਜਸ਼ਨ ਫੋਨ ਕਰੀ ਜਾਂਦੀ ਆ, ਮੂਹਰੇ ਤਾਂ ਕੱਟੀ ਜਾਂਦਾ ਏ। ਕਹਿੰਦਾ ਦੀਦੀ ਤੂੰ ਆਈ ਨਾ, ਮੈਨੂੰ ਮੌਜਾਂ ਲੱਗੀਆਂ ਹੋਈਆਂ।
ਹੂੰ ਅੱਛਾ,
ਇਹ ਚਲਾਉਂਦਾ ਉਹਦਾ ਲੈਪਟਾਪ, ਲੈਪਟਾਪ ਤੇ ਉਹਨੂੰ ਚੜਦਾ ਗੁੱਸਾ ਵੀ ਮੇਰਾ ਖਰਾਬ ਨਾ ਕਰ ਦੇਵੇ ਕਿਤੇ। ਉਹਦਾ ਬਹੁਤ ਸਾਂਭ ਸਾਂਭ ਕੇ ਰੱਖੀ ਵੀ ਚੀਜ਼।
ਚੱਲ ਚੱਲ ਹੁਣ ਬਹੁਤ ਹੋ ਗਿਆ ਹਰਜੀਤ, ਚੱਲ ਇੰਨਾ ਬਹੁਤਾ ਫਿਰ ਖਾਣਾ ਵੀ ਨਹੀਂ, ਦਸ ਦਿਨ
ਨਹੀਂ ਫਿਰ ਨਿਕਲ ਵੀ ਜਾਣਾ, ਸਵਾਰਨਾ ਵੀ, ਛਿੱਲਣਾ ਛੁੱਲਣਾ ਫਿਰ ਘੱਟ ਜਾਂਦਾ ਏ। ਇਹ ਖੇਤ 'ਚ ਜ਼ਿਆਦਾ ਲੱਗਦਾ ਹੁੰਦਾ, ਘਰ ਜਾਏ ਤੇ ਏਦਾਂ ਹੀ ਰਹਿ ਜਾਂਦਾ।
ਕਦੋਂ ਹੀ ਨਾ ਦਸ ਦਿਨ ਕਦੇ ਸਾਗ ਖਲਾਈ ਜਾਈ।
ਨਹੀਂ ਜੀ
ਹਾਂ ਕਿਤੇ ਸਵੇਰ ਸ਼ਾਮ ਮੱਥੇ ਮਾਰੇ ਕੱਢ ਕੇ ਗਈ।
ਨਾ, ਵਿੱਚ ਨੂੰ ਫਿਰ ਹੋਰ ਸਬਜ਼ੀ ਬਣ ਜਾਂਦੀ ਆ।
ਹਾਂ
ਜਾਣੀ ਦੋ ਕੁ ਡੰਗ ਦਾ ਹੀ ਬਣਦਾ ਸਾਗ, ਜ਼ਿਆਦਾ ਨਹੀਂ ਬਣਦਾ। ਫਿਰ ਹੋਰ ਸਬਜ਼ੀ ਹੋ ਜਾਣੀ ਵਿੱਚ ਵਿਚਾਲੇ, ਇੱਕ ਡੰਗ ਖਾ ਕੇ ਫਿਰ ਅਗਲੇ ਡੰਗ ਸਬਜ਼ੀ ਬਣ।
ਉਹ ਆ ਜਾ ੜੀ ਉਰੇ ਨਾ ਆ ਜਾ। ਉਹਦੇ ਬਿੱਲੀ, ਉਹਦੇ ਬਿੱਲੀ ਆ ਗਈ। ਆ ਦੇਖੋ ਬਾਈ, ਇਹਨਾਂ ਨੂੰ ਕਹਿੰਦੇ ਇਹਨਾਂ ਨੂੰ ਵੀ ਪਾਲਣਾ ਚਾਹੀਦਾ, ਦੁੱਧ ਪਿਲਾਓ ਚਾਹੇ ਖੇਤਾਂ ਚ ਆਈਆਂ ਵੀ ਇਹਨੂੰ ਵੀ।
ਤਾਂ ਪਰਮ ਤਾਂ ਭਜਾ ਦਿੰਦਾ ਵੀ ਘਰ ਦੇ ਦੇ,
ਇਹ ਚੂਹੇ ਖਾਂਦੀਆਂ ਦੇਖ ਲਓ ਬਾਈ। ਕਈ ਗੱਲਾਂ ਇਹਨਾਂ ਨੂੰ ਬਾਈ ਮਾਰਨ ਵਾਲੇ ਆ ਜਾਂਦੇ ਸ਼ਿਕਾਰੀ, ਪਰ ਅਸੀਂ ਤਾਂ ਆਪਣੇ ਪਿੰਡ 'ਚ ਰੋਕਦੇ ਆ ਵੀ ਪਹਿਲਾਂ ਕਹਿ ਦਈਦਾ ਅਗਲਿਆਂ ਨੂੰ ਵੀ ਬਿੱਲੀ ਨਹੀਂ ਮਾਰਨੀ ਹੈਗੀ, ਠੀਕ ਨਹੀਂ।
ਕਹਿੰਦਾ ਮੰਮੀ ਜੇ ਸਾਡਾ ਦੁੱਧ ਡੋਲ ਗਈਆਂ। ਆਰਾਮ ਨਾਲ।
ਇਹ ਵੀ ਦੇਖੋ ਹੁਣ ਇੱਥੇ ਮਾਰ ਪਰ ਬੈਠੀ, ਚੂਹਾ ਚਾਹਾ ਇਹਨੇ ਦੇਖਣਾ। ਇਹ ਖੇਤਾਂ ਦੀਆਂ ਬਿੱਲੀਆਂ ਖੇਤਾਂ 'ਚ ਰਹਿੰਦੀਆਂ, ਠੀਕ ਨੀ। ਲੈ ਭਾਈ ਮਾਂ ਦੀ ਹੈਲਪ ਕਰਾਉਂਦਾ ਹੋਇਆ ਮੁੰਡਾ। ਚਲੋ ਬਾਈ ਚੱਲਦਾ ਕੰਮ। ਹਾਂ ਬਾਈ ਹੋ ਗਿਆ ਪੂਰਾ।
ਹਾਂਜੀ।
ਦੇਖਿਆ ਫਿਰ ਜਿਹੜੀ ਗੱਲ ਮੈਂ ਕਹੀ ਤੇ ਉਹੀ ਬਾਪੂ ਨੇ ਕਹੀ ਨਾ,
ਪਾਪਾ ਜੀ ਕਹਿੰਦੇ ਵੀ ਇੱਕ ਦੋ ਡੰਗ ਦਾ ਹੀ ਬਣਾ ਲਓ, ਵੀ ਫੇਰ ਲੈ ਜਾਓ ਆ ਕੇ, ਜਿਹੜਾ ਦੋ ਚਾਰ ਦਿਨ ਤੜਕਦਾ ਏ।
ਦੇਖਿਆ ਫਿਰ। ਚੱਲ ਬਾਈ ਪਾ ਲੈ ਫਿਰ ਸਮਾਨ।
ਫਿਰ ਸਵਾਰਨਾ ਵੀ ਛਿੱਲੇ ਛੁੱਲੇ ਤੇ ਘੱਟ ਘਰ ਜਾਏ ਤੇ ਘੱਟੇ ਰਹਿ ਜਾਣਾ।
ਚੱਲ ਕੋਈ ਨਾ ਇਕੱਠੇ ਠੀਕ ਹੈ। ਚੱਲ ਵੀ ਆੜੀ ਚੱਲੀਏ ਆਪਾਂ। ਆ ਮੂੰਹ ਚ ਕਾਹਨੂੰ ਪਾਈ ਆਈ ਯਾਰ, ਤੂੰ ਬੰਦਾ ਨਹੀਂ ਹੈਗਾ ਗਧਾ ਏ। ਹੈਂ ਚੱਲ ਚੱਕ ਆਪਣੀ ਸਾਈਕਲ ਹੀ ਫਿਰ। ਲਓ ਭਾਈ ਘਰ ਪਹੁੰਚ ਗਏ।
ਬੱਚੇ ਆਏ ਵੀ ਸਾਰੇ ਛੁੱਟੀਆਂ ਕੱਟਣ।
ਹਾਂ ਨਿਆਣੇ ਛੁੱਟੀਆਂ ਕੱਟਣ ਆਏ ਵੇ ਆ। ਓ ਬੱਲੇ
ਪਰਮ ਦੇ ਤਾਂ ਸਿਆਣਾ ਹੋ ਗਿਆ ਜੀ, ਪਰਮ ਸਿਆਣਾ ਹੋ ਗਿਆ, ਦਰਵਾਜ਼ਾ ਖੋਲ ਕੇ ਖੜ ਗਿਆ ਮੰਮਾ।
ਹੈਂ ਖੇਤ 'ਚ ਜੁੱਤੀਆਂ ਮਾਰ ਕੇ ਹਟੀ ਆ, ਘਰ ਆ ਕੇ ਸਿਆਣਾ ਹੋ ਗਿਆ। ਆ ਲੋਲੀਪੌਪ ਸੋਹਣੇ ਦਿੰਦੇ ਨਿਆਣੇ। ਲਓ ਭਾਈ ਸਾਡੇ ਸਰਪੰਚ ਸਾਹਿਬ ਖੜੇ ਆ।
ਖੇਤ ਚ ਡਰਾਈ ਜਾਂਦਾ ਜੀ ਥੋੜਾ ਜਿਹਾ, ਸੱਟ ਫੇਰਦਾ ਰਹਿੰਦਾ ਮੈਨੂੰ ਜੇ ਮੇਰੇ ਸਾਹਮਣੇ ਹਿੰਮਤ ਕਰੇ।
ਲਓ ਭਾਈ ਅੱਜ ਇੱਕ ਹੋਰ ਕੰਮ, ਸਾਡਾ ਬੋਲਟ ਹੈ ਜਿਹੜਾ ਬਾਈ ਪੰਜ ਤੋਂ ਛੇ ਸਾਲ ਹੋ ਗਏ ਤੈਨੂੰ ਖੜੇ ਨੂੰ, ਉਹ ਬੋਲਟ ਜਿਹੜਾ ਸਾਡਾ ਭਾਈ ਅੱਜ ਸਰਵਾਉਣ ਨੂੰ ਚਲੇ ਗਿਆ।
ਪਤਾ ਨਹੀਂ ਬੰਦੇ ਦੇ ਕਿਆ ਮਨ 'ਚ ਆਇਆ ਕਿਆ ਨਹੀਂ। ਵੀ ਮੈਂ ਤਾਂ ਹੁਣ ਜਦੋਂ ਆਇਆ ਦੁਪਹਿਰੇ ਜੇ ਗਿਆ ਵਾ ਤਾਂ ਬਾਈ, ਤੇ ਜਦ ਦੇਖਿਆ ਬੋਲਟ ਇੱਧਰ ਲੱਗਿਆ ਖੜਾ, ਮੈਂ ਕਿਹਾ ਇਹ ਤਾਂ ਪੱਕੇ ਖੜੇ ਤੇ ਇੱਧਰ। ਜਦ ਦੇਖਿਆ ਬਾਈ ਉਹ ਉੱਥੇ ਤੇ ਕੱਢ ਹੋ ਗਿਆ ਉਹ। ਹਾਂ ਬਈ
ਮੈਂ ਤੇ ਲੈਪਟਾਪ ਦੇਖ ਰਹੀ ਹਾਂ।
ਦੇਖ ਲੈ। ਹਾਂ ਇਹ ਬੋਲਟ ਕਿੰਨੇ ਕੁ ਵਜੇ ਲੈ ਗਿਆ ਬੰਦਾ? ਅਮਨ ਭਾਈ ਬੋਲਟ ਲੈ ਗਿਆ ਹੈਂ।
ਘੰਟਾ ਕੁ ਹੋ ਗਿਆ ਜੀ ਗਏ ਨੂੰ।
ਅੱਛਾ, ਕਿਤੇ ਵੇਚੇ ਤਾਂ ਨਹੀਂ ਦਿੱਤਾ?
ਪਰਮ ਤਾਂ ਨਹੀਂ, ਪਰਮ ਤਾਂ ਮੈਂ ਭੱਜ ਗਿਆ, ਧੋ ਕੇ ਅੰਦਰ ਵੜ ਗਿਆ। ਅਮਨ ਕਹਿੰਦਾ ਵੀ ਚਲੋ ਸਰਵਾ ਲੈਂਦੇ ਵੀ ਜੇ ਅਹ ਚੱਲਦਾ ਹੋਊਗਾ, ਠੀਕ ਖੜਾ ਹੋਊਗਾ, ਵੀ ਚਲਾ ਹੋ ਜਾਂਦਾ ਏ।
ਹੂੰ।
ਵੀ ਖੜਾ ਹੀ ਹੈ ਕਾਫੀ ਟਾਈਮ ਦਾ ਉਹ।
ਮੈਂ ਕਹਿੰਦਾ ਛੇ ਸਾਲੇ ਹੋਣੇ ਖੜੇ ਨੂੰ।
ਹਾਂਜੀ
ਆਹ ਵੀ ਇਹ ਤੇ ਪਿਛਲੀਆਂ ਤਿੰਨ ਦੀਵਾਲੀਆਂ ਨੂੰ ਤਾਂ ਮੈਂ ਬਾਹਰ ਕੱਢਿਆ ਹੀ ਨਹੀਂ ਉਹ।
ਹਾਂਜੀ
ਉਹ ਤੇ ਪਹਿਲਾਂ ਦੋ ਕੁ ਗੇਲਾਂ ਮੈਂ ਧੋ ਵੀ ਲਿਆ ਤਾ ਉਹ
ਹਾਂਜੀ ਹਾਂਜੀ। ਚਲੋ ਫਿਰ ਮਹਾਰਾਜ ਨੇ ਇਹਨਾਂ ਨੂੰ ਆਪਾਂ ਨੂੰ ਬੜੇ ਸਾਧਨ ਬਖਸ਼ਤੇ, ਵੋਲਟ ਨਾਲ ਤੋਂ ਵੀ।
ਬੋਲਟ ਨਾਲ, ਤੇ ਵੀ ਦੋ ਮੋਟਰਸਾਈਕਲ ਤਿੰਨ ਲੈ ਲਏ ਅਸੀਂ ਬਾਈ।
ਹਾਂਜੀ
ਜਾਤੇ ਬਾਅਦ ਇੱਕ ਸਕੂਟਰੀ ਲੈ ਲਈ, ਦੋ ਨਵੇਂ ਮੋਟਰਸਾਈਕਲ ਲੈ ਲਏ, ਤਾਂ ਨਹੀਂ ਤੇ ਅਸੀਂ ਚਲਾਉਂਦੇ।
ਹਾਂਜੀ। ਫਿਰ ਗੱਡੀ ਹੋ ਗਈ, ਟਰੈਕਟਰ ਹੋ ਗਿਆ।
ਚੱਲ ਟਰੈਕਟਰ ਨੂੰ ਤਾਂ ਤੂੰ ਰਿਸ਼ਤੇਦਾਰੀ ਨੂੰ ਲੈ ਕੇ ਵੀ ਨਹੀਂ ਜਾਂਦੀ, ਠੀਕ ਨੀ?
ਨਾ ਮੈਂ ਜਾਇਆ ਜੀ ਇੱਕ ਵਾਰ ਆਪਣੇ ਪੇਕੇ।
ਹਾਂ ਟਰੈਕਟਰ ਪਰ। ਅੱਛਾ,
ਮੇਰੇ ਚਾਚਾ ਜੀ ਦਾ ਲੈ ਕੇ ਗਏ ਤੇ ਜਾਂਦਾ ਨਾ।
ਚਾਚੇ ਦਾ ਤਾਂ ਸਾਨੂੰ ਚਾਚੇ ਦਾ ਤਾਂ।
ਹਾਂਜੀ, ਚਾਚਾ ਜੀ ਦਾ।
ਹਾਂ। ਲੋ ਭਾਈ ਜਸ਼ਨ ਦੇ ਬੂਟੇ ਵਧੀਆ ਦਰ ਵਧੀਆ। ਚਲੋ ਬਾਕੀ ਬਾਈ ਚੱਲਦੇ ਆ ਕੰਮ।